ਓਕੇ।
ਲਓ ਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਆਪਾਂ ਖੜੇ ਹਾਂ ਜੀ ਤੁੰਗ ਵਾਲੀ ਮੰਡੀ ਕੀ ਜਿਹੜੀ ਹਰ ਵੀਰਵਾਰ ਮੰਡੀ ਭਰਦੀ ਹੈ ਵੀਰੇ ਉਰੇ। ਤੁਸੀਂ ਦੇਖ ਲਓ ਮੰਡੀ ਵੀਰੇ ਭਰੀ ਬਹੁਤ ਹੋਈ ਹੈਗੀ। ਬਾਈ ਬਾਈ ਕੈਮਰੇ ਮੈਨੂੰ ਦਿਖਾਓ, ਮੰਡੀ ਬਹੁਤ ਭਰੀ ਆ ਬਾਈ। ਗੱਡੀਆਂ ਇੰਨਾ ਜਾਮ ਲੱਗਿਆ ਪਿਆ ਬਾਈ ਕਿ ਜਿਹੜਾ ਕਿ ਬਹੁਤ ਮੰਡੀਆਂ ਦੇ ਵਿੱਚ ਹਰ ਇੱਕ ਬਰੀਡ ਦਾ ਮਾਲ ਆਇਆ। ਤੇ ਤੁਸੀਂ ਦੇਖ ਸਕਦੇ ਹੋ ਕਿ ਬਾਈ ਬਹੁਤ ਵਧੀਆ ਕੁਆਲਿਟੀ ਦਾ ਮਾਲ ਲੈ ਕੇ ਆਏ ਨੇ ਵੀਰ। ਤੇ ਆਪਾਂ ਪੁੱਛਦੇ ਹਾਂ ਇਹਨਾਂ ਨੂੰ ਵੀ ਕਿਹੜਾ ਪਿੰਡ ਆ ਵੀਰਾਂ ਦਾ ਤੇ ਕਿਹੜਾ ਬਾਈ ਕਿੱਥੋਂ ਆਏ ਨੇ ਹਨਾ, ਤੇ ਕਿਹੜੀ ਨਸਲ ਦਾ ਮਾਲ ਲੈ ਕੇ ਆਏ ਨੇ। ਹਾਂ ਬਾਈ, ਸਤਿ ਸ਼੍ਰੀ ਅਕਾਲ ਜੀ। ਕਿਹੜਾ ਪਿੰਡ ਆ ਬਾਈ ਆਪਣਾ?
ਲਹਿਰਾ ਬੇਗਾ ਜੀ।
ਲਹਿਰਾ ਬੇਗਾ, ਜਿੱਥੇ ਕਿ ਮੰਡੀ ਭਰਦੀ ਸੀ ਆਪਣੀ ਪਿੱਛੇ।
ਹਾਂਜੀ ਹਾਂਜੀ
ਅੱਛਾ, ਲਹਿਰੇ ਬੇਗੇ ਤੋਂ ਆਏ ਨੇ ਵੀਰ। ਅੱਛਾ ਜੀ, ਆਪਣਾ ਮਤਲਬ ਕਿ ਜ਼ਿਮੀਂਦਾਰ ਭਾਈ ਜਾਨ ਜੀ।
ਹਾਂਜੀ ਜ਼ਿਮੀਂਦਾਰ ਜੀ।
ਅੱਛਾ, ਤੁਸੀਂ ਦੇਖ ਸਕਦੇ ਹੋ ਬਾਈ ਜ਼ਿਮੀਂਦਾਰ ਵੀਰ ਨੇ ਜੀ ਆਪਣੇ, ਇਹ ਬਹੁਤ ਸੋਹਣੀ ਬਰੀਡ ਲੈ ਕੇ ਆਏ। ਤੁਸੀਂ ਦੇਖ ਸਕਦੇ ਹੋ ਬੱਕਰਾ ਬਾਈ ਦਾ, ਤੇ ਬਾਈ ਤੁਸੀਂ ਦੇਖ ਸਕਦੇ ਹੋ ਤੇ ਆਪਣਾ ਬਰੀਡ ਦੇਖ ਸਕਦੇ ਹੋ ਬਾਈ, ਇੱਕ ਤੋਂ ਇੱਕ ਪੱਠਾਂ ਤੇ ਇੱਕ ਤੋਂ ਇੱਕ ਵਧੀਆ ਬੱਕਰੇ ਲੈ ਕੇ ਆਏ ਨੇ। ਤੁਸੀਂ ਦਿਖਾਓ ਬਾਈ ਇਹਨਾਂ ਨੂੰ, ਵਧੀਆ ਦਿਖਾਓ ਇਹਨਾਂ ਨੂੰ ਸਾਰਿਆਂ ਨੂੰ ਕਰਕੇ ਲਵੇ ਕਰਕੇ ਦਿਖਾ ਦਿਓ ਸਾਰਿਆਂ ਨੇ ਬਾਈ, ਵੀਡੀਓ ਮਾਰ ਦਿਓ
ਉਹ ਉਹ ਬੱਕਰੇ ਵੀ ਮਾਰ ਦੋ ਵੱਡੇ।
ਬੱਕਰੇ ਦੇ ਮਾਰ। ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਬਾਈ ਬਰੀਡ ਲੈ ਕੇ ਆਏ। ਤੇ ਅੱਛਾ ਜੀ, ਆ ਜਾਓ, ਕੈਮਰਾ ਹੌਲੀ ਲੈ ਕੇ ਵੀਰੇ।
ਬੱਕਰੇ ਲਓ।
ਅੱਛਾ ਵੀਰੇ, ਆਪਣਾ ਤੇ ਕਿੰਨਾ ਟਾਈਮ ਹੋ ਗਿਆ ਜੀ ਆਪਾਂ ਨੂੰ ਇਹ ਕੰਮ ਕਰਦਿਆਂ ਨੂੰ?
ਆਪਾਂ ਨੂੰ ਹੋ ਗਏ ਜੀ ਸੱਤ ਅੱਠ ਸਾਲ ਹੋ ਗਏ।
ਸੱਤ ਅੱਠ ਸਾਲ। ਤੇ ਵਧੀਆ ਬਾਈ ਪ੍ਰੋਫਿਟ ਇਹਨਾਂ ਚ।
ਪੂਰਾ ਪੂਰਾ ਵਧੀਆ ਜੀ।
ਤੇ ਜਿਹੜੇ ਕਿ ਨਵੇਂ ਬੰਦੇ ਜਿਵੇਂ ਹੁਣ ਕੀ ਵਪਾਰ ਸ਼ੁਰੂ ਕਰਦੇ ਨੇ, ਕੋਈ ਉਹਨਾਂ ਨੂੰ ਮੈਸੇਜ ਲਾਉਣਾ ਚਾਹੋਗੇ ਤੁਸੀਂ?
ਵੈਸੇ ਤਾਂ ਇਹੀ ਹੈ ਜੀ, ਪਹਿਲਾਂ ਉਹ ਆਪਦਾ ਕੋਈ ਟ੍ਰੇਨਿੰਗ ਕਰਨ।
ਅੱਛਾ, ਟ੍ਰੇਨਿੰਗ ਕਰਨ ਜੀ।
ਹਾਂ, ਐਂ ਨਾ ਹੋਵੇ ਵੀ ਆਪਾਂ ਜਾ ਕੇ ਮੰਡੀਓਂ ਲੈ ਗਏ, ਐਂ ਨਹੀਂ ਪਤਾ ਬੱਕਰੀ ਖਾਂਦੀ ਕੀ ਹੈ, ਪਾਉਂਦੇ ਕੀ ਹੈ।
ਹਾਂਜੀ,
ਇਹ ਸਾਰਾ ਕੁਝ ਦੇਖਣਾ ਪਹਿਲਾਂ।
ਅੱਛਾ ਜੀ, ਤੇ ਆਪਣੀ ਟ੍ਰੇਨਿੰਗ ਲੈ ਕੇ ਫਿਰ ਆਪਣਾ ਕੰਮ ਸ਼ੁਰੂ ਕਰਨਾ ਨਾ ਜੀ।
ਹਾਂ, ਦੇਖ ਕੇ ਫਿਰ। ਹਾਂਜੀ ਹਾਂਜੀ।
ਤੇ ਅੱਛਾ ਜੀ ਵੀਰ ਜੀ, ਤੁਸੀਂ ਆਪਣਾ
ਟ੍ਰੇਨਿੰਗ ਵੀ ਬੱਕਰੀ ਵਾਲੇ ਬੰਦੇ ਤੋਂ ਲੈਣ।
ਅੱਛਾ ਹਾਂ ਦੱਸ ਨੇ ਵੀਰ ਕਿ
ਚਾਰ ਕਿਤਾਬਾਂ ਪੜ੍ਹ ਕੇ ਅਗਲਾ ਕਹਿੰਦਾ ਮੈਂ ਬੱਕਰੀ ਮਾਸਟਰ ਆ।
ਬੱਕਰੀ ਮਾਸਟਰ ਬਣ ਗਿਆ ਜੀ।
ਹਾਂ
ਬਿਲਕੁਲ ਰਾਈਟ ਗੱਲ ਆ ਬਾਈ ਦੀ ਕਿ ਨਵੇਂ ਬੰਦਿਆਂ ਨੂੰ ਬਾਈ ਤੁਸੀਂ ਦੇਖ ਸਕਦੇ ਹੋ ਕਿ ਨਵੇਂ ਬੰਦਿਆਂ ਨੂੰ ਬਹੁਤ ਵਧੀਆ ਸੁਝਾਅ ਦੇ ਰਹੇ ਨੇ ਬਾਈ ਕਿ ਬਾਈ ਪਹਿਲਾਂ ਟ੍ਰੇਨਿੰਗ ਲਓ, ਟ੍ਰੇਨਿੰਗ ਲੈ ਕੇ ਬਾਈ ਉਹਨਾਂ ਦੀ ਗੱਲ ਸਹੀ ਆ, ਪੁੱਛੋ ਬਾਈ ਕੀ ਆਪਣਾ ਮਾਰਜਨ ਆ ਉਹਨਾਂ ਦਾ, ਕੀ ਬੱਕਰੀ ਨੂੰ ਲਵੇ ਹੋ ਜੀ ਵੀਰੇ, ਬੱਕਰੀ ਨੂੰ ਪਤਾ ਕਿ ਬੱਕਰੀ ਕੀ ਖਾਂਦੀ ਆ।
ਬੱਕਰੀ ਵਾਲੇ ਨੂੰ ਪਤਾ ਬੱਕਰੀ ਕੀ ਖਾਂਦੀ ਆ,
ਤੇ ਸ਼ਾਹ ਜੀ, ਤੁਸੀਂ ਆਪਣਾ ਮਤਲਬ ਕਿ ਕੀ ਪ੍ਰੋਫਿਟ ਦੇ ਵਿੱਚ, ਕੋਈ ਵਧੀਆ ਪ੍ਰੋਫਿਟ ਆ ਜੀ?
ਬੱਕਰੀ ਵਾਲੇ ਨੂੰ ਪਤਾ ਬੱਕਰੀ ਕੀ ਖਾਂਦੀ ਆ।
ਪੂਰਾ ਵਧੀਆ ਜੀ।
ਦੱਸ ਰਹੇ ਹੋ ਬਾਈ ਵਧੀਆ ਪ੍ਰੋਫਿਟ ਦੇ ਵਿੱਚ। ਜਿਹੜੇ ਕਿ ਨਵੇਂ ਬੰਦੇ ਇਹ ਕੰਮ ਕਰਨਾ ਚਾਹੁੰਦੇ ਨੇ ਬਾਈ, ਉਹ ਜ਼ਰੂਰ ਬਾਈ ਆਪਣਾ ਕਿਤੇ ਟ੍ਰੇਨਿੰਗ ਲੈਣ, ਟ੍ਰੇਨਿੰਗ ਲੈ ਕੇ ਤੇ ਚਾਹੇ ਬੱਕਰੀਆਂ ਵਾਲੇ ਬੰਦੇ ਤੋਂ ਪੁੱਛ ਗਿੱਛ ਕੇ ਗੱਲਬਾਤ ਕਰਨ ਤੇ ਛੋਟੇ ਬਜਟ ਤੋਂ ਆਪਣਾ ਕੰਮ ਸ਼ੁਰੂ ਕਰਨ, ਹਨਾ ਜੀ। ਤੇ ਤੁਸੀਂ ਦੇਖ ਸਕਦੇ ਹੋ ਬਾਈ ਬਹੁਤ ਸੋਹਣਾ ਬਾਈ ਮਾਲ ਲੈ ਕੇ ਨੇ। ਕਿੰਨੇ ਪਸ਼ੂ ਲੈ ਕੇ ਸੀ ਬਾਈ ਤੁਸੀਂ?
ਅਸੀਂ ਲਿਆਏ ਸੀਗੇ ਜੀ ਚੌਦਾਂ।
ਚੌਦਾਂ, ਦੋ, ਚਾਰ ਤੇ ਅੱਠ ਪਸ਼ੂ ਰਹਿ ਗਏ ਜੀ। ਚੌਦਾਂ ਦੇ ਵਿੱਚੋਂ ਤੁਸੀਂ ਆਪਣੇ ਵੇਚਤੇ ਜੀ ਇਹ ਛੇ ਵੇਚ ਗਏ।
ਛੇ ਵਿਕ ਗਏ ਜੀ।
ਅੱਛਾ, ਵਧੀਆ ਪ੍ਰੋਫਿਟ ਆ ਜੀ।
ਪੂਰਾ ਪੂਰਾ ਵਧੀਆ ਜੀ।
ਤੁਸੀਂ ਦੇਖ ਸਕਦੇ ਹੋ ਬਾਈ ਜ਼ਿਮੀਂਦਾਰ ਵੀਰ ਹੈ, ਬਹੁਤ ਸੋਹਣਾ ਮਾਲ ਲੈ ਕੇ ਆਏ ਨੇ ਕਿ ਬਾਈ ਕਹਿੰਦੇ ਨੇ ਵੀ ਛੋਟੇ ਮਾਰਜਨ ਤੋਂ ਕੰਮ ਕਰਨ ਜਿਹੜੇ ਕਿ ਨਵੇਂ ਬੰਦੇ ਇਹ ਕੰਮ ਦੇ ਵਿੱਚ ਪੈਣਾ ਚਾਹੁੰਦੇ ਨੇ। ਬਾਈ ਨਵੇਂ ਬੰਦੇ ਅਸੀਂ ਹਰ ਇੱਕ ਵੀਡੀਓ ਦੇ ਵਿੱਚ ਪਾਉਂਦੇ ਆ ਕਿ ਬਾਈ ਜਿਹੜਾ ਵੀ ਤੁਸੀਂ ਕੰਮ ਕਰਨਾ ਛੋਟੇ ਬਜਟ ਤੋਂ ਕੰਮ ਕਰੋ ਤੇ ਛੋਟੇ ਪਸ਼ੂ ਲਵੋ, ਹਾਂ ਵਧੀਆ ਬਰੀਡ ਦੇ ਕੰਮ ਕਰੋ ਜੀ।
ਵਧੀਆ ਬਰੀਡ ਤੇ ਕਰੋ ਜੀ।
ਤੇ ਬਰੀਡ ਆਪਣੇ ਬਾਈ ਬੀਟਲ ਨਸਲ ਹੈ ਜੀ ਸਾਰੀ ਹੈ।
ਹਾਂ, ਬੀਟਲ ਆ ਜੀ ਸਾਰੀ।
ਠੀਕ ਹੈ ਜੀ। ਤੇ ਇੱਕ ਨਾਲੇ ਕਹਿੰਦੇ ਨੇ ਵੀ ਕਾਲੀ ਨਸਲ ਬੀਟਲ ਆ ਜੀ, ਇਹਦਾ ਮਾਰਜਨ ਕੀ ਹੈ ਜੀ ਇਹ?
ਨਹੀਂ, ਇਹ ਵੀ ਇਹ ਬੀਟਲ 'ਚ ਹੀ ਆਉਂਦੀ, ਉਹ ਵੀ ਆਉਂਦੀ ਹੈ ਜੀ।
ਅੱਛਾ, ਬੀਟਲ 'ਚ ਆਉਂਦੀ ਹੈ ਜੀ ਇਹ, ਇਹ ਡੱਬੇ 'ਚ ਹੈ ਜੀ, ਉਹ ਆਪਣਾ ਕਾਲੇ ਕਾਲਾ ਰੰਗ ਜੀ।
ਡੱਬੀ ਵੱਧ ਚੱਲਦੀ ਹੈ ਜੀ, ਡੱਬਾ ਵੱਧ ਚੱਲਦਾ, ਡੱਬਾ ਵੱਧ ਚੱਲਦਾ।
ਕਾਲਾ ਰੰਗ ਆਪਣੇ ਕੋਲ ਕਰਾ।
ਅੱਛਾ ਜੀ, ਇਹ ਦੱਸਦੇ ਨੇ ਸ਼ਾਹ ਜੀ ਕਿ ਸਾਡੇ ਲਈ ਕਾਲਾ ਬੱਕਰਾ ਖੜਾ ਹੈ। ਤੇ ਬਜ਼ੁਰਗੋ, ਤੁਸੀਂ ਵੀ ਇਹ ਕੰਮ 'ਚੋਂ?
ਹਾਂ, ਬਹੁਤ, ਮੈਂ ਤਾਂ ਬਚਪਨ ਤੋਂ ਹੀ ਆ।
ਅੱਛਾ, ਬਚਪਨ ਤੋਂ ਹੀ ਕੰਮ ਕਰਦੇ ਹੋ ਜੀ।
ਹਾਂਜੀ ਹਾਂਜੀ,
ਕੀ ਆਪਣਾ ਇਹਦੇ ਵਿੱਚ ਬਹੁਤ ਵਧੀਆ ਪ੍ਰੋਫਿਟ ਹੈ ਜੀ?
ਬਹੁਤ ਵਧੀਆ ਜੀ।
ਬਹੁਤ ਵਧੀਆ ਬਾਈ ਪ੍ਰੋਫਿਟ ਹੈ, ਤੁਸੀਂ ਕੰਮ ਕਰ ਸਕਦੇ ਹੋ। ਤੇ ਤੁਸੀਂ ਬਾਈ ਜਦੋਂ ਕੰਮ ਕੋਈ ਕਰਨਾ ਤੇ ਬੱਕਰੀ ਵਾਲੇ ਨੂੰ ਪੁੱਛ ਕੇ ਤੇ ਸਾਹ ਕਿਸੇ ਤੋਂ ਕਿਸੇ ਨਾ ਕਿਸੇ ਤੋਂ ਸਲਾਹ ਲਓ ਜ਼ਰੂਰ ਵੀਰੇ, ਹਨਾ?
ਇਹਦੇ ਵਿੱਚ ਪਤਾ ਕੀ ਹੈ ਬਾਈ, ਜੇ ਕਿਸੇ ਨਾਲ ਬੱਚਾ ਵੀ ਆਉਂਦਾ, ਡੱਬਾ ਰੰਗ ਸੋਹਣਾ ਲੱਗਦਾ, ਡੱਬਾ ਜ਼ਿਆਦਾ ਦੱਸਦਾ।
ਹਾਂਜੀ ਹਾਂਜੀ, ਅੱਛਾ ਜੀ।
ਬੱਚੇ ਨੂੰ ਵੀ ਚੀਜ਼ ਸੋਹਣੀ ਲੱਗਦੀ ਹੈ ਡੱਬੀ ਚੀਜ਼।
ਬੱਚ ਨਹੀਂ ਬਾਈ, ਬਹੁਤ ਸੋਹਣਾ ਰੰਗ ਆ ਇਹ ਬਾਈ, ਤੁਸੀਂ ਦਿਖਾ ਰਹੇ ਹੋ ਜਿਹੜਾ ਕਿ ਬਹੁਤ ਵਧੀਆ ਰੰਗ ਆ ਇਹ।
ਹਾਂ,
ਆ ਹੁਣ ਸਾਡੇ ਕੋਲ ਬੋਕ ਆ ਗੁਲਾਬੀ ਚਮੜੀ ਦਾ ਸਾਰਾ, ਪੂਰਾ ਵਧੀਆ ਚੰਗੇ।
ਗੁਲਾਬੀ ਚਮੜੀ ਦਾ ਬੋਕਾ ਬਾਈ, ਤੁਸੀਂ ਦੇਖ ਸਕਦੇ ਹੋ ਸਾਰੇ। ਬਾਈ ਜੀ ਤੁਸੀਂ ਜਿਹੜੇ ਮੈਂ ਨਮ ਹਰ ਠੀਕ ਆ ਜੀ।
ਪੂਰੀ ਵਧੀਆ ਬਲੱਡ ਲੈਣਾ।
ਆਪਾਂ ਵੀਰੇ ਖੜੇ ਆ ਤੁੰਗ ਵਾਲੀ ਮੰਡੀ। ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਹਰ ਵੀਰਵਾਰ ਮੰਡੀ ਭਰਦੀ ਹੈ ਇਹ। ਬਾਈ ਜੀ, ਜਦੋਂ ਵੀ ਤੁਸੀਂ ਕੋਈ ਕੰਮ ਕਰਨਾ, ਛੋਟੇ ਮਾਰਜਨ ਤੋਂ ਕੰਮ ਕਰੋ। ਇਹ ਨਾ ਕਿ ਤੁਸੀਂ ਲੈ ਕੇ ਸੱਤਰ ਸੱਤਰ ਅੱਸੀ ਅੱਸੀ ਹਜ਼ਾਰ ਦੀਆਂ ਬੱਕਰੀਆਂ ਕੇ ਬਾਅਦ ਦੇ ਵਿੱਚੋਂ ਮਨ ਤੋੜ ਕੇ ਖੜ ਜਾਓ, ਹਨਾ ਜੀ?
ਕਿ ਦਵਾਈ ਬੂਟੀ ਦਾ ਵੀ ਟ੍ਰੇਨਿੰਗ ਲੈਣੀ ਪਈ ਆ।
ਹਾਂ ਜੀ, ਦਵਾਈ ਬੂਟੀ ਦੀ ਵੀ ਟ੍ਰੇਨਿੰਗ ਲਓ। ਤੇ ਬਜ਼ੁਰਗੋ, ਇੱਕ ਮੈਂ ਗੱਲਾਂ ਬਹੁਤ ਕਰਦਾ ਹੁੰਦਾ ਆਪਣੇ ਵੀਡੀਓ ਦੇ ਵਿੱਚ ਕਿ ਜਦੋਂ ਅੱਜ ਤੋਂ ਮਤਲਬ ਕਿ ਚਾਲੀ ਸਾਲ ਜਾਂ ਪੰਜਾਹ ਸਾਲ ਪਹਿਲਾਂ ਜਦੋਂ ਤੁਸੀਂ ਬੱਕਰੀਆਂ ਰੱਖਦੇ ਸੀ, ਸੌ ਸੌ ਡੇਢ ਸੌ ਬੱਕਰੀ ਰੱਖਦੇ ਰਹੇ ਆਪਾਂ, ਹਨਾ ਜੀ?
ਹਾਂਜੀ ਹਾਂਜੀ।
ਉਦੋਂ ਕੋਈ ਡਾਕਟਰ ਨਹੀਂ ਹੁੰਦਾ ਸੀ, ਹਨਾ ਜੀ?
ਉਦੋਂ ਕੋਈ ਡਾਕਟਰ ਨਹੀਂ,
ਉਦੋਂ ਕੋਈ ਟ੍ਰੀਟਮੈਂਟ ਹੁੰਦੀ ਸੀ, ਆਪਣੇ ਘਰੋਂ ਹੀ ਉਹਨਾਂ ਨੂੰ ਦਵਾਈ ਦਿੰਦੇ ਸੀ, ਸਾਰਾ ਕੁਝ ਹੀ ਆਪਣੇ ਰਸੋਈ ਦੇ ਵਿੱਚ ਪਿਆ ਹੁੰਦਾ।
ਘਰੋਂ ਦਿੰਦੇ ਘਰੋਂ। ਹਾਂਜੀ ਹਾਂਜੀ।
ਮੈਂ ਜੀ ਇਹ ਤੁਹਾਡੇ ਵੀਰੇ ਹਰ ਇੱਕ ਵੀਡੀਓ ਵਿੱਚ ਪਾਉਣਾ ਹੁੰਦਾ। ਮੈਂ ਬਾਈ ਜੀ s.k.sahota kakrala, ਤੁਸੀਂ ਦੇਖਦੇ ਹੋ ਮੇਰੀ ਹਰ ਇੱਕ ਵੀਡੀਓ ਦੇਖਦੇ ਹੁੰਦੇ ਹੋ, ਮੈਂ ਹਰ ਇੱਕ ਵੀਡੀਓ 'ਚ ਪਾਉਣਾ ਹੁੰਦਾ। ਤੇ ਬਾਈ ਜਦੋਂ ਮਰਜ਼ੀ ਸੰਪਰਕ ਕਰੋ ਮੈਨੂੰ, ਕੋਈ ਵੀ ਦਵਾਈ ਹੋਊਗੀ ਤੁਹਾਨੂੰ, ਕੋਈ ਵੀ ਬੱਕਰੀ ਨੂੰ ਕੋਈ ਨੁਕਸ ਹੈ। ਤੇ ਬਾਈ ਜੀ ਮੈਂ ਪੰਜਵੀਂ ਪੀੜ੍ਹੀ ਦੇ ਵਿੱਚ ਕੰਮ ਕਰ ਰਿਹਾ, ਇਹ ਜਿਹੜਾ ਬੱਕਰੀਆਂ ਦਾ ਕੰਮ ਹੈ, ਪੰਜਵੀਂ ਪੀੜ੍ਹੀ ਹੈ ਬਾਈ ਮੇਰੀ ਇਹ ਕੰਮ ਕਰ ਰਿਹਾ। ਤੇ ਬਾਈ ਜੀ ਮੈਂ ਰਸੋਈ ਦੇ ਵਿੱਚ ਹੀ ਤੁਹਾਨੂੰ ਹਰ ਇੱਕ ਚੀਜ਼ ਰਸੋਈ ਦੇ ਵਿੱਚ ਹੀ ਦੱਸਦਾ, ਕਿਤੇ ਕੋਈ ਡਾਕਟਰ ਬੁਲਾਉਣ ਦੀ ਲੋੜ ਨਹੀਂ ਬਾਈ। ਮੈਂ ਨਹੀਂ ਕਹਿੰਦਾ ਕਿ ਡਾਕਟਰਾਂ ਤੋਂ ਨਾ ਕੋਈ ਦਵਾਈ ਲਓ, ਹਰ ਇੱਕ ਦਵਾਈ ਇਹ ਜਿਹੜੀ ਡਾਕਟਰ ਤੁਸੀਂ ਆ ਬਜ਼ੁਰਗ ਖੜੇ ਨੇ ਸਾਡੇ ਲਵੇ, ਇਹਨਾਂ ਦੇ ਵੀ ਪੁੱਛ ਸਕਦੇ ਹਾਂ ਕਿ ਅੱਜ ਤੋਂ ਤੀਹ ਸਾਲ ਜਾਂ ਚਾਲੀ ਸਾਲ ਪਿੱਛੇ ਕੋਈ ਡਾਕਟਰ ਨਹੀਂ ਸੀਗਾ ਬਾਈ। ਚਲੋ ਅੱਜ ਡਾਕਟਰ ਬਣ ਗਏ ਆਪਾਂ, ਵਧੀਆ ਬਾਈ, ਉਹਨਾਂ ਨੂੰ welcome ਉਹਨਾਂ ਨੂੰ। ਤੇ ਪਰ ਜਿਹੜੀ ਕਿ ਹਰ ਇੱਕ ਦਵਾਈ ਆਪਣੀ ਰਸੋਈ ਦੇ ਵਿੱਚ ਦਵਾਈ ਪਈ ਆ ਬਾਈ, ਹਰ ਇੱਕ ਮਹੀਨੇ ਦੀ ਮਹੀਨੇ ਦਵਾਈ ਜਿਹੜੀ ਇਹਨਾਂ ਨੂੰ ਦਿੱਤੀ ਜਾਂਦੀ ਹੈ। ਜਦੋਂ ਮਰਜ਼ੀ ਬਾਈ ਸਾਨੂੰ ਫੋਨ ਕਰੋ, ਅਸੀਂ ਤੁਹਾਨੂੰ ਰਸੋਈ ਦੇ ਵਿੱਚ ਹੀ ਦਵਾਈ ਦੱਸਾਂਗੇ। ਸੋ ਵਧੀਆ ਤੁਸੀਂ ਦੇਖਿਆ ਬਾਈ, ਆਪਾਂ ਤੁੰਗ ਵਾਲੀ ਮੰਡੀਆਂ। ਸਾਰਿਆਂ ਨੂੰ ਵੀਰੇ ਸਤਿ ਸ਼੍ਰੀ ਅਕਾਲ ਜੀ।